ਅੱਜ ਅਸੀਂ ਸਟਾਪ ਵੇਸਟਿੰਗ your life ਬਾਰੇ ਗੱਲ ਕਰਾਂਗੇ। ਮੈਂ ਲਾਈਫ ਬਰਬਾਦ ਬਾਰੇ ਗੱਲ ਨਹੀਂ ਕਰ ਰਿਹਾ, ਟਾਈਮ ਬਰਬਾਦ ਕਰਨ ਬਾਰੇ ਗੱਲ ਕਰ ਰਿਹਾ। ਸਾਨੂੰ ਜ਼ਿੰਦਗੀ ਨਾਲ ਪਿਆਰ ਹੈ, ਵਕਤ ਨਾਲ ਕਿਉਂ ਨਹੀਂ? ਜੇ ਵਕਤ ਰੁਕਦਾ ਹੈ ਤਾਂ ਜ਼ਿੰਦਗੀ ਰੁਕ ਜਾਂਦੀ ਹੈ। ਜੇ ਵਕਤ ਫਾਸਟ ਕਰ ਦਈਏ ਤਾਂ ਜ਼ਿੰਦਗੀ 1 ਮਿੰਟ ਵਿੱਚ ਖਤਮ ਹੋ ਜਾਵੇਗੀ। ਵਕਤ ਹੈ ਤਾਂ ਜ਼ਿੰਦਗੀ ਚੱਲ ਰਹੀ ਹੈ, ਜ਼ਿੰਦਗੀ ਹੈ ਤਾਂ ਵਕਤ ਨਹੀਂ। 2025 ਦੇ 6 ਮਹੀਨੇ ਬੀਤ ਗਏ, ਸਾਡੇ ਸਾਰਿਆਂ ਕੋਲ ਇੱਕੋ ਜਿਹਾ ਟਾਈਮ ਹੈ। ਇਸ ਦੇ ਬਾਵਜੂਦ ਵੀ ਸਾਲ ਦੇ ਅੰਤ ਵਿੱਚ ਰਿਜ਼ਲਟ ਵੱਖ-ਵੱਖ ਹੋਵੇਗਾ, ਕਿਉਂਕਿ ਕੋਈ ਹਫ਼ਤੇ ਦੇ ਵਿੱਚ 100 ਤੋਂ 120 ਘੰਟੇ ਕੰਮ ਕਰਦਾ ਹੈ ਤੇ ਕੋਈ ਬਿਲਕੁਲ ਕੁਝ ਨਹੀਂ ਕਰਦੇ, ਕਿਸਮਤ ਦੇ ਭਰੋਸੇ ਬੈਠੇ ਹੈ। ਇਹਨਾਂ ਕਿਸਮਤ ਦੇ ਭਰੋਸੇ ਬੈਠਣ ਵਾਲੇ ਇਨਸਾਨਾਂ ਨੂੰ ਮੈਂ ਕਹਿੰਦਾ ਕਿ ਮਿਹਨਤ ਕਰੋ, ਪਤਾ ਨਹੀਂ ਕਿਹੜਾ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਨਵਾਂ ਲਿਆਵੇ, ਵਧੀਆ ਲਿਆਵੇ। ਕਦੋਂ ਕਿਸਮਤ ਤੁਹਾਡੇ ਤੇ ਮਿਹਰਬਾਨ ਹੋ ਜਾਵੇ, ਕੀ ਪਤਾ। ਸੋਚੋ, ਤੁਹਾਡਾ ਲੱਕੀ ਡੇ ਹੈ ਤੇ ਤੁਸੀਂ ਛੁੱਟੀ ਤੇ ਹੋ, ਤੁਸੀਂ ਕੁਝ ਨਹੀਂ ਕਰ ਰਹੇ ਹੋ, ਸਭ ਕੁਝ ਖਤਮ। ਵੈਦ ਕਾਲ ਵਿੱਚ ਹੀ ਵਕਤ ਨੂੰ ਘੋੜਾ ਮੰਨਿਆ ਗਿਆ ਹੈ। ਵਕਤ ਘੋੜੇ ਦੀ ਤਰ੍ਹਾਂ ਤੇਜ਼ ਦੌੜਦਾ ਹੈ। ਹਰ ਚੀਜ਼ ਦੀ ਕੋਈ ਨਾ ਕੋਈ ਕੀਮਤ ਹੈ, ਪਰ ਵਕਤ ਦੀ ਕੋਈ ਕੀਮਤ ਨਹੀਂ ਹੁੰਦੀ। ਇਸ ਨੂੰ ਪੈਸੇ ਨਾਲ ਖਰੀਦਿਆ ਨਹੀਂ ਜਾ ਸਕਦਾ। ਵਕਤ ਦੇ ਘੋੜੇ ਤੇ ਸਵਾਰ ਹੋ ਕੇ ਬਹੁਤ ਜਾਣੇ ਅੱਗੇ ਲੰਘ ਜਾਂਦੇ ਨੇ, ਤਰ ਜਾਂਦੇ ਨੇ। ਗੁਆਚੀ ਚੀਜ਼ ਵਾਪਸ ਮਿਲ ਜਾਂਦੀ ਹੈ, ਪਰ ਵਕਤ ਕਦੇ ਵਾਪਸ ਨਹੀਂ ਮਿਲਦਾ। ਇਨਸਾਨ ਕੋਲ ਹਰ ਚੀਜ਼ ਵਾਪਸ ਆ ਜਾਂਦੀ ਹੈ, ਦੌਲਤ, ਸ਼ੋਹਰਤ, ਸਭ ਕੁਝ, ਪਰ ਵਕਤ ਕਦੇ ਵਾਪਸ ਨਹੀਂ ਆਉਂਦਾ। ਡਾਇਮੰਡ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਹੈ, ਉਸ ਨੂੰ ਖਰੀਦਿਆ ਜਾ ਸਕਦਾ ਹੈ, ਪਰ ਵਕਤ ਦੇ ਇੱਕ ਪਲ ਨੂੰ ਖਰੀਦਿਆ ਨਹੀਂ ਜਾ ਸਕਦਾ। ਇੱਕ ਮੂਵੀ ਵਿੱਚ ਇੱਕ ਡਾਇਲੋਗ ਸੀ, ਦੁਨੀਆ ਦੀ ਸਾਰੀ ਦੌਲਤ ਲਗਾ ਕੇ ਵੀ ਤੁਸੀਂ ਇੱਕ ਪਲ ਨਹੀਂ ਖਰੀਦ ਸਕਦੇ। ਜਿਵੇਂ ਕਹਾਂ ਨਾ, ਵਕਤ ਦੇ 30 ਸਕਿੰਟ ਬਰਬਾਦ ਹੋਣ ਨੂੰ 30,000 ਰੁਪਏ ਬਰਬਾਦ ਹੋਣ ਦੇ ਬਰੋਬਰ ਕਿਹਾ ਜਾਵੇ ਤਾਂ ਅਤਕਥਨੀ ਨਹੀਂ ਕੋਈ। ਪੈਸੇ ਪਿੱਛੇ ਭੱਜਣ ਨਾਲ ਵਕਤ ਕਦੇ ਸਾਥ ਦਿੰਦਾ ਹੈ, ਕਦੇ ਨਹੀਂ ਦਿੰਦਾ। ਵਕਤ ਦੇ ਪਿੱਛੇ ਭੱਜੋ, ਪੈਸਾ ਤੁਹਾਡੇ ਪਿੱਛੇ ਭੱਜੇਗਾ। ਹੁਣ ਜਿੰਨਾ ਵੀ ਵਕਤ ਖਰਾਬ ਕਰ ਲਿਆ, ਕੋਈ ਗੱਲ ਨਹੀਂ, ਚਲੋ ਜੋ ਹੋਇਆ ਹੋਇਆ। ਆਓ ਅੱਜ ਆਪਾਂ ਵਕਤ ਦੇ ਘੋੜੇ ਤੇ ਸਵਾਰੀ ਕਰੀਏ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੋ ਪਾਪ ਹਮੇਸ਼ਾ ਕਰਦੇ ਹਾਂ। ਪਹਿਲਾ ਪਾਪ ਕਿ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਹਾਂ, ਇਨਫੀਰੀਅਰਿਟੀ ਕੰਪਲੈਕਸ। ਦੂਜਾ ਹੈ ਵਕਤ ਨੂੰ ਬਰਬਾਦ ਕਰਨਾ, wastage of your crucial time. ਵਕਤ ਦੀ ਇੱਜ਼ਤ ਕਰਨ ਵਾਲਾ ਇਨਸਾਨ ਕਦੇ ਵੀ ਦੂਜੇ ਇਨਸਾਨ ਦਾ ਵਕਤ ਖਰਾਬ ਨਹੀਂ ਕਰਦਾ। ਗਾਂਧੀ ਜਦੋਂ ਡਾਂਡੀ ਮਾਰਚ ਤੇ ਜਾ ਰਹੇ ਸਨ ਤਾਂ ਬਹੁਤ ਤੇਜ਼ ਤੁਰ ਰਹੇ ਸਨ ਤੇ ਰਸਤੇ ਵਿੱਚ ਉਹਨਾਂ ਨੂੰ ਇੱਕ ਅੰਗਰੇਜ਼ ਮਿਲਿਆ। ਉਸਨੇ ਗਾਂਧੀ ਜੀ ਨਾਲ ਗੱਲ ਕਰਨੀ ਚਾਹੀ, ਪਰ ਗਾਂਧੀ ਜੀ ਰੁਕੇ ਨਹੀਂ, ਚੱਲਦੇ ਗਏ, ਬੜੀ ਸਪੀਡ ਤੇ ਅੱਗੇ ਚੱਲਦੇ ਗਏ। ਤੇ ਗਾਂਧੀ ਜੀ ਨਾਲ ਇੱਕ ਇਨਸਾਨ ਸਨ ਬਹੁਤ ਪੜ੍ਹੇ ਲਿਖੇ, ਉਹਨਾਂ ਨੇ ਕਿਹਾ ਕਿ ਇੱਕ ਅੰਗਰੇਜ਼ ਰਿਪੋਰਟਰ ਸੀ, ਪੱਤਰਕਾਰ ਸੀ, ਉਹਨਾਂ ਨਾਲ ਤੁਸੀਂ ਗੱਲ ਕਿਉਂ ਨਹੀਂ ਕੀਤੀ? ਸਾਰੀ ਦੁਨੀਆ ਦੇ ਅਖਬਾਰਾਂ ਵਿੱਚ ਤੁਹਾਡੀਆਂ ਖਬਰਾਂ ਲੱਗਣੀਆਂ ਸਨ, ਤੁਹਾਡੀ ਗੱਲਬਾਤ ਦੀ ਚਰਚਾ ਹੋਣੀ ਸੀਗੀ, ਤੁਸੀਂ ਹੋਰ ਪਪੂਲਰ ਹੋ ਜਾਣਾ ਸੀ, ਤੁਸੀਂ ਰੁਕੇ ਕਿਉਂ ਨਹੀਂ? ਤਾਂ ਗਾਂਧੀ ਜੀ ਦਾ ਇੱਕੋ ਜਵਾਬ ਸੀ, ਮੇਰੇ ਲਈ ਡਾਂਡੀ ਮਾਰਚ ਜ਼ਿਆਦਾ ਕੀਮਤੀ ਹੈ। ਅੱਜ ਦੇ ਸਮੇਂ ਵਿੱਚ ਡਾਂਡੀ ਮਾਰਚ ਜ਼ਿਆਦਾ ਕੀਮਤੀ ਹੈ, ਕਿਤੇ ਖੜਨਾ ਨਹੀਂ, ਕਿਸੇ ਅਖਬਾਰ ਵਿੱਚ ਖਬਰ ਲਵਾਉਣਾ ਨਹੀਂ। ਇਬਰਾਹਿਮ ਲਿੰਕਨ ਬਹੁਤ ਹੀ ਗਰੀਬ ਸੀ। ਉਸਨੇ ਵਕਤ ਦੀ ਬਹੁਤ ਕਦਰ ਕੀਤੀ। ਇੱਕ ਸਮੇਂ ਤਿੰਨ ਕੰਮ ਕਰਦੇ ਸਨ ਇਬਰਾਹਿਮ ਲਿੰਕਨ। ਆਪਣੇ ਮਾਪਿਓ ਦੀ ਹੈਲਪ ਕਰਦੇ ਸਨ ਕੰਮ ਦੇ ਵਿੱਚ, ਆਪਣਾ ਪਰਸਨਲ ਕੰਮ ਕਰਦੇ ਸਨ ਤੇ ਉਸ ਤੋਂ ਬਾਅਦ ਆਪਣੀ ਪੜ੍ਹਾਈ। ਦੀਵਿਆਂ ਦੇ ਥੱਲੇ, ਲਾਈਟਾਂ ਦੇ ਥੱਲੇ ਬੈਠ ਕੇ ਆਪਣੀ ਪੜ੍ਹਾਈ। ਵਕਤ ਦੀ ਕਦਰ ਦੇ ਨਾਲ ਉਹ ਅਮਰੀਕਾ ਦੇ ਰਾਸ਼ਟਰਪਤੀ ਬਣੇ। ਅੱਜ ਕੱਲ ਦਿੱਕਤ ਗਰੀਬ ਪੈਦਾ ਹੋਣ ਦੀ ਨਹੀਂ, ਗਰੀਬ ਆਪਣੇ ਆਪ ਨੂੰ ਮੰਨਣ ਦੀ ਹੈ। ਵੱਡੇ ਵੱਡੇ ਬਿਜ਼ਨਸਮੈਨ ਪੈਸੇ ਨੂੰ ਸਹੀ ਜਗ੍ਹਾ ਇਸਤੇਮਾਲ ਨਹੀਂ ਕਰਦੇ, ਸਗੋਂ ਵਕਤ ਨੂੰ ਸਹੀ ਜਗ੍ਹਾ ਤੇ ਵਰਤਦੇ ਨੇ, ਸਹੀ ਸਮੇਂ ਤੇ ਵਰਤਦੇ ਨੇ। ਪੈਸੇ ਨੂੰ ਵਰਤਣਾ ਓਨਾ ਜ਼ਰੂਰੀ ਨਹੀਂ ਜਿੰਨਾ ਵਕਤ ਨੂੰ ਸਹੀ ਤਰੀਕੇ ਨਾਲ ਵਰਤਣਾ। ਵਕਤ ਹਰ ਇਨਸਾਨ ਨੂੰ ਭਿਖਾਰੀ ਤੋਂ ਰਾਜਾ ਬਣਾ ਸਕਦਾ ਹੈ ਤੇ ਰਾਜੇ ਤੋਂ ਭਿਖਾਰੀ ਬਣਾ ਸਕਦਾ ਹੈ। ਇਹ ਵਕਤ ਦੀ ਪਾਵਰ ਹੈ। ਕਦੇ ਵਕਤ ਨੂੰ ਨਾ ਮਾਰੋ। ਜਿਸ ਦਿਨ ਵਕਤ ਤੁਹਾਨੂੰ ਮਾਰੇਗਾ, ਤੁਸੀਂ ਝੱਲ ਨਹੀਂ ਪਾਓਗੇ। ਮੈਂ ਸਮਝਦਾ ਦੋ ਕਾਰਨਾਂ ਕਰਕੇ ਤੁਸੀਂ ਆਪਣੀ ਜ਼ਿੰਦਗੀ ਖਰਾਬ ਕਰਦੇ ਹੋ। ਪਹਿਲਾ ਕਾਰਨ, ਤੁਹਾਡੇ ਵਿੱਚੋਂ ਅੰਦਰੋਂ ਐਨਰਜੀ ਨਹੀਂ ਆ ਰਹੀ ਹੁੰਦੀ, ਅੰਦਰੋਂ ਮਨ ਹੀ ਨਹੀਂ ਕਰ ਰਿਹਾ ਹੁੰਦਾ। ਮਨ ਨਹੀਂ ਕਰ ਰਿਹਾ ਤਾਂ ਤੇ ਹਿੰਮਤ ਨਹੀਂ ਆ ਰਹੀ ਹੁੰਦੀ, ਹਿੰਮਤ ਨਹੀਂ ਆ ਰਹੀ ਹੁੰਦੀ ਤੇ ਸਰੀਰ ਕੰਮ ਨਹੀਂ ਕਰ ਰਿਹਾ ਹੁੰਦਾ। ਦੂਜਾ ਕੰਮ ਹੈ ਬਹਾਨਾ ਬਣਾਉਣਾ ਕਿ ਟਾਈਮ ਹੀ ਨਹੀਂ ਹੈ ਮੇਰੇ ਕੋਲੇ, ਕਿਸੇ ਕੰਮ ਨੂੰ ਕਰਨ ਦਾ ਟਾਈਮ ਹੀ ਨਹੀਂ ਹੈ, ਅੱਜ ਦਾ ਕੰਮ ਕੱਲ ਕਰ ਦਿਆਂਗੇ, 2 ਦਿਨ ਬਾਅਦ ਕਰ ਦਿਆਂਗੇ, ਕੋਈ ਨਹੀਂ ਕਰ ਦਿਆਂਗੇ, ਫਿਰ ਕੀ ਹੈ। ਇਸ ਨਾਲ ਬਹੁਤ ਸਾਰਾ ਸਮਾਂ ਖਰਾਬ ਹੋ ਜਾਂਦਾ ਹੈ। ਰੋਜ਼ ਆਪਣੀ ਜ਼ਿੰਦਗੀ ਦੀ ਪਲੈਨਿੰਗ ਬਦਲਣ ਵਾਲਾ ਇਨਸਾਨ ਕਦੇ ਕਾਮਯਾਬ ਨਹੀਂ ਹੋ ਸਕਦਾ। ਵਕਤ ਦਾ ਘੋੜਾ ਦੌੜਦਾ ਹੀ ਜਾਣਾ ਹੈ। ਤੁਸੀਂ ਬੈਠਣਾ ਜੇ ਨਹੀਂ ਬੈਠਣਾ, ਤੁਹਾਡੀ ਮਰਜ਼ੀ ਹੈ। ਜਿਸ ਇਨਸਾਨ ਨੂੰ ਵਿਹਲੇ ਬੈਠ ਕੇ ਫੋਨ ਚਲਾਉਣ ਦੀ ਆਦਤ ਬਣ ਜਾਂਦੀ ਹੈ ਨਾ, ਉਹ ਵਕਤ ਦੀ ਕਦੇ ਪਰਵਾਹ ਨਹੀਂ ਕਰਦਾ। ਵਕਤ ਦੀ ਕਦਰ ਕਰਨਾ ਇੱਕ ਨਸ਼ੇ ਦੀ ਤਰ੍ਹਾਂ ਹੈ, ਜਿਸ ਨੂੰ ਲੱਗ ਜਾਵੇ ਉਹ ਆਪਣੀ ਜ਼ਿੰਦਗੀ ਬਦਲ ਦਿੰਦਾ ਹੈ। ਸਿਆਣੇ ਕਹਿੰਦੇ ਆ ਕਿ ਨਸ਼ਾ ਕਰਨਾ ਹੈ ਤਾਂ ਵਕਤ ਦਾ ਕਰੋ, ਬਿਮਾਰੀ ਵੀ ਕਾਮਯਾਬੀ ਦੀ ਲੱਗੇਗੀ। ਵਕਤ ਦੀ ਸਹੀ ਵਰਤੋਂ ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਗੋਲਾਂ ਨੂੰ ਸਫਲ ਬਣਾਉਣ ਦੇ ਵਿੱਚ ਕਰੋ, ਪੂਰੇ ਕਰਨ ਦੇ ਵਿੱਚ ਕਰੋ। ਧਾਰੋ ਕਿ ਮੈਂ ਜ਼ਿੰਦਗੀ 'ਚ ਕੀ ਕਰਨਾ ਹੈ। ਇਸ ਤੋਂ ਬਾਅਦ ਰਾਤ ਨੂੰ ਸੌਣ ਤੋਂ ਪਹਿਲਾਂ ਅਗਲੇ ਦਿਨ ਦੀ ਪਲੈਨਿੰਗ ਕਰ ਲਓ ਕਿ ਮੈਂ ਕੱਲ੍ਹ ਕਿਹੜੇ ਕਿਹੜੇ ਕੰਮ ਕਰਨੇ ਆ। ਆਪਣੇ ਮੋਬਾਈਲ ਤੇ ਲਿਖ ਲਓ, ਆਪਣੀ ਕਾਪੀ ਤੇ ਲਿਖ ਲਓ ਕਿਹੜੇ ਕੰਮ ਨੂੰ ਕਿੰਨਾ ਸਮਾਂ ਦੇਣਾ ਹੈ, ਪੂਰਾ ਦਿਨ ਕਿਸ ਕੰਮ 'ਚ ਗੁਜ਼ਾਰਨਾ ਹੈ। ਇਹ ਸਾਰੀ ਪਲੈਨਿੰਗ ਹੋ ਜਾਣੀ ਚਾਹੀਦੀ ਹੈ। ਸਾਰੇ ਦਿਨ ਦਾ, ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਦਾ ਸ਼ਡਿਊਲ ਬਣਾਉਣਾ ਹੈ ਤੁਸੀਂ, ਇੱਕ ਮਿੰਟ ਵੀ ਬਰਬਾਦ ਨਹੀਂ ਕਰਨਾ ਆਪਣਾ। ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਜ਼ਿੰਦਗੀ ਵਿੱਚ ਕਦੇ ਆਪਣੇ ਆਪ ਨੂੰ ਝੂਠੇ ਦਿਲਾਸੇ ਨਾ ਦਿਓ। ਆਪਣੇ ਮਨ ਨੂੰ ਆਪਣੀ ਅਸਲੀ ਹਕੀਕਤ ਤੋਂ ਜਾਣੂ ਕਰਾਓ। ਪੜ੍ਹਾਈ ਕਰਨ ਵੇਲੇ ਜੇਕਰ ਪੜ੍ਹਾਈ ਵਿੱਚ ਮਨ ਨਹੀਂ ਲੱਗ ਰਿਹਾ ਤਾਂ ਐਕਸਰਸਾਈਜ਼ ਕਰ ਲਓ, ਕੋਈ ਹੋਰ ਕੰਮ ਕਰ ਲਓ ਜਿਹਦੇ ਨਾਲ ਸਰੀਰ ਰਿਲੈਕਸ ਹੋ ਜਾਊਗਾ। ਕਮ ਸੇ ਕਮ ਤੁਹਾਡਾ ਸਮਾਂ ਬਰਬਾਦ ਤਾਂ ਨਹੀਂ ਹੋਵੇਗਾ।
ਜੇਕਰ ਅਸੀਂ ਕਿਸੇ ਕਾਮਯਾਬ ਇਨਸਾਨ ਦੀ ਕਾਮਯਾਬੀ ਨੂੰ ਦੇਖਦੇ ਹਾਂ, ਉਸ ਦੀ ਕਾਮਯਾਬ ਜ਼ਿੰਦਗੀ ਨੂੰ ਦੇਖਦੇ ਹਾਂ, ਤਾਂ ਸਾਨੂੰ ਪਤਾ ਲੱਗਦਾ ਕਿ ਉਸ ਦੀ ਮਿਹਨਤ ਤੇ ਉਸਦੇ ਸਮੇਂ ਸਿਰ ਕੀਤੇ ਹੋਏ ਕੰਮ ਤੇ ਸਮੇਂ ਦੀ ਇੰਪੋਰਟੈਂਸ ਜਿਹੜੀ ਉਸਨੇ ਸਮਝੀ ਹੈ, ਉਸਨੇ ਉਸਨੂੰ ਤਰੱਕੀ ਦਵਾਈ ਹੈ। ਉਸਨੇ ਆਪਣੇ ਜਿਸ ਕੰਮ ਦੇ ਵਿੱਚ ਤਰੱਕੀ ਕੀਤੀ ਹੈ, ਉਸ ਕੰਮ ਨੂੰ ਕਿੰਨਾ ਟਾਈਮ ਦਿੱਤਾ ਹੈ ਜਿਸ ਨੇ ਉਸ ਨੂੰ ਕਾਮਯਾਬ ਬਣਾ ਦਿੱਤਾ, ਇਹ ਉਸ ਇਨਸਾਨ ਤੋਂ ਪਤਾ ਲੱਗੂਗਾ। ਕਰੋੜਪਤੀ ਇਨਸਾਨ ਦੇ ਪੈਸੇ ਵੱਲ ਨਾ ਦੇਖੋ, ਉਸਨੇ ਆਪਣੇ ਸਮੇਂ ਨੂੰ ਕਿਵੇਂ ਮੈਨੇਜ ਕੀਤਾ ਉਸ ਵੱਲ ਦੇਖੋ। ਸਮੇਂ ਦੇ ਨਾਲ ਹੀ ਉਹ ਸਹੀ ਦਿਸ਼ਾ ਵੱਲ ਲੱਗਿਆ, ਸਮੇਂ ਦੀ ਸਹੀ ਵਰਤੋਂ ਕਰਕੇ ਹੀ ਉਹ ਅੱਗੇ ਲੰਘਿਆ। ਨਹੀਂ ਤਾਂ ਪੈਸਾ ਤਾਂ ਬਹੁਤ ਲੋਕਾਂ ਕੋਲੇ ਹੈਗਾ, ਪਰ ਹਰ ਇਨਸਾਨ ਪੈਸੇ ਦੇ ਬਲਬੂਤੇ ਤੇ ਤਰੱਕੀ ਨਹੀਂ ਕਰਦਾ। ਵਕਤ ਸਭ ਦਾ ਆਉਂਦਾ ਹੈ, ਉਸੇ ਵਕਤ ਵਿੱਚ ਕੋਈ ਨਿਖਰ ਜਾਂਦਾ ਹੈ ਤੇ ਕੋਈ ਬਿਖਰ ਜਾਂਦਾ ਹੈ। ਦੁਨੀਆ ਦੇ ਸਾਰੇ ਇਨਸਾਨਾਂ ਕੋਲੇ ਬਰੋਬਰ ਵਕਤ ਹੈ, ਹਰੇਕ ਨੂੰ 24 ਘੰਟੇ ਮਿਲਦੇ ਨੇ, ਕਿਸੇ ਨੂੰ ਵੀ ਇੱਕ ਪਲ ਘੱਟ ਜਾਂ ਵੱਧ ਨਹੀਂ ਮਿਲਦਾ। ਉਹਨਾਂ 24 ਘੰਟਿਆਂ ਵਿੱਚ ਕੋਈ ਇਨਸਾਨ ਮਿਹਨਤ ਕਰਕੇ ਬਹੁਤ ਅੱਗੇ ਲੰਘ ਜਾਂਦਾ, ਤਰੱਕੀ ਕਰ ਜਾਂਦਾ ਹੈ, ਤੇ ਕੋਈ ਇਨਸਾਨ ਵਿਹਲਾ ਰਹਿ ਕੇ ਸੋਸ਼ਲ ਮੀਡੀਆ ਤੇ ਸਕਰੋਲ ਕਰਕੇ ਆਪਣੇ ਸਮੇਂ ਨੂੰ ਬਰਬਾਦ ਕਰ ਦਿੰਦਾ। ਆਪਣੇ ਦਿਨ ਭਰ ਦੇ ਕੰਮਾਂ ਨੂੰ ਸ਼ਡਿਊਲ ਦੇ ਨਾਲ ਕੀਤਾ ਜਾਵੇ ਤਾਂ ਬਹੁਤ ਜਲਦੀ ਕਾਮਯਾਬੀ ਮਿਲ ਜਾਂਦੀ ਹੈ। ਬਿਨਾਂ ਸ਼ਡਿਊਲ ਤੋਂ ਪਤਾ ਹੀ ਨਹੀਂ ਮੈਂ ਅਗਲੇ ਕਦਮ 'ਚ ਕੀ ਕਰਨਾ ਹੈ, ਤਾਂ ਬੰਦੇ ਨੂੰ ਨਿਰਾਸ਼ਾ ਮਿਲਦੀ ਹੈ, ਬੰਦੇ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਸਾਰੇ ਜਿਨ੍ਹਾਂ ਨੇ ਵੀ ਕਾਮਯਾਬ ਹੋਣਾ ਹੈ, ਆਪਣੇ ਸਮੇਂ ਦੀ ਕਦਰ ਕਰੋ, ਇੰਪੋਰਟੈਂਸ ਆਫ time ਸਮਝੋ। ਜਿਹੜੇ ਫੇਲ ਹੋਣਾ ਚਾਹੁੰਦੇ ਨੇ, ਉਹ ਜ਼ਰੂਰੀ ਬੇਵਕਤੀਆਂ ਚੀਜ਼ਾਂ ਕਰਦੇ ਰਹਿਣ। ਇੱਕ ਚੀਜ਼ ਨੂੰ ਧਾਰ ਕੇ ਉਸੇ ਚੀਜ਼ ਤੇ ਧਿਆਨ ਕੇਂਦਰਿਤ ਕਰਕੇ ਆਪਣਾ ਪੂਰਾ ਸਮਾਂ, ਪੂਰਾ ਧਿਆਨ ਉਸੇ ਚੀਜ਼ ਤੇ ਲਗਾਓ, ਬਹੁਤ ਜਲਦੀ ਰਿਜ਼ਲਟ ਆਉਂਦਾ। ਨਹੀਂ ਤਾਂ ਰਿਜ਼ਲਟ ਕਦੇ ਆਉਂਦਾ ਹੀ ਨਹੀਂ ਕਈਆਂ ਦੇ। ਬਹੁਤ ਬਹੁਤ ਧੰਨਵਾਦ।